ਤਾਂ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਪਰ ਹੁਣ ਤਾਂ ਚੋਰਾਂ ਨੇ ਹੱਦਾਂ ਹੀ ਪਾਰ ਕਰ ਦਿੱਤੀਆਂ ਨੇ, ਜਿੱਥੇ ਇੱਕੋ ਰਾਤ ਪੰਜ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਪਰ ਜਿਵੇਂ ਸਵੇਰ ਹੁੰਦੀ ਹੈ, ਦੁਕਾਨਦਾਰਾਂ ਨੂੰ ਫੋਨ ਆਉਂਦੇ ਨੇ ਕਿ ਉਹਨਾਂ ਦੇ ਦੁਕਾਨ ਦੇ ਜਿੰਦਰੇ ਟੁੱਟੇ ਹੋਏ ਨੇ, ਉਹਨਾਂ ਦੀ ਦੁਕਾਨ ਦੇ ਵਿੱਚ ਆਹ ਸਮਾਨ ਚੋਰੀ ਹੋ ਚੁੱਕਿਆ, ਤਾਂ ਉਹਨਾਂ ਦੇ ਵੀ ਹੋਸ਼ ਉੱਡ ਜਾਂਦੇ ਨੇ। ਤੁਹਾਨੂੰ ਦੱਸ ਦਿੰਦੇ ਕਿ ਇੱਕ ਨਹੀਂ, ਦੋ ਨਹੀਂ, ਬਲਕਿ ਪੰਜ ਦੁਕਾਨਾਂ ਨੂੰ ਇੱਕੋ ਰਾਤ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ, ਜਿੱਥੇ ਦੁਕਾਨਦਾਰਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੀ ਸੋਨੇ ਦੀ ਦੁਕਾਨ ਹੈ ਜਿਹੜੀ, ਸੁਨਿਆਰੇ ਦੀ ਦੁਕਾਨ ਦੇ ਮਾਲਕ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਜਦੋਂ ਚੋਰਾਂ ਵੱਲੋਂ ਉਹਨਾਂ ਦੀ ਦੁਕਾਨ ਦੇ ਵਿੱਚ ਚੋਰੀ ਕੀਤੀ ਗਈ ਤਾਂ ਸੀਸੀਟੀਵੀ ਕੈਮਰੇ ਦੇ ਜਿਹੜੇ ਨੇ ਮੂੰਹ ਉਹ ਪਾਸੇ ਕਰ ਦਿੱਤੇ ਗਏ ਨੇ ਤਾਂ ਕਿ ਚੋਰੀ ਦੀ ਵਾਰਦਾਤ ਕੈਮਰੇ ਦੇ ਵਿੱਚ ਕੈਦ ਨਾ ਹੋਵੇ। ਤੇ ਇਸ ਦੇ ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਚਾਂਦੀ ਵੀ ਲੈ ਚੁੱਕੇ ਨੇ, ਤਾਂ ਵੱਡਾ ਨੁਕਸਾਨ ਕਰਕੇ ਚੋਰ ਚਲੇ ਗਏ ਨੇ। ਉੱਥੇ ਇੱਕ ਦੁਕਾਨਦਾਰ ਵੱਲੋਂ ਕਿਹਾ ਜਾ ਰਿਹਾ ਕਿ ਉਸਨੇ ਹਾਲ ਹੀ ਦੇ ਵਿੱਚ ਅੰਬਾਲੇ ਤੋਂ ਜਿਹੜਾ ਹੈਗਾ ਸਮਾਨ ਲੈ ਕੇ ਆਇਆ ਸੀਗਾ ਤੇ ਉਹ ਚੋਰ ਨਾਲ ਲੈ ਕੇ ਫਰਾਰ ਹੋ ਚੁੱਕੇ ਨੇ। ਤਾਂ ਹਰ ਇੱਕ ਦੁਕਾਨਦਾਰ ਵੱਲੋਂ ਜਿਹੜੀ ਆਪਣੀ ਗੱਲ ਰੱਖੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਚੋਰਾਂ ਵੱਲੋਂ ਉਹਨਾਂ ਦੇ ਕੀਮਤੀ ਸਮਾਨ ਚੋਰੀ ਕੀਤਾ ਗਿਆ। ਤੁਹਾਨੂੰ ਦੱਸਦੇ ਕਿ ਤਸਵੀਰਾਂ ਪਟਿਆਲਾ ਦੇ ਥਾਣਾ ਅਨਾਜ ਮੰਡੀ ਅਧੀਨ ਪੈਂਦੇ ਨਿਊ ਯਾਦਵਿੰਦਰਾ ਕਲੋਨੀ ਤੋਂ ਸਾਹਮਣੇ ਗਿਆ, ਜਿੱਥੇ ਇੱਕੋ ਰਾਤ ਪੰਜ ਦੁਕਾਨਾਂ ਨੂੰ ਜਿਹੜਾ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਉੱਥੇ ਦੂਜੇ ਪਾਸੇ ਇਹਨਾਂ ਦੁਕਾਨਦਾਰਾਂ ਵੱਲੋਂ ਜਿਹੜੀ ਸ਼ਿਕਾਇਤ ਪ੍ਰਸ਼ਾਸਨ ਨੂੰ ਵੀ ਦਿੱਤੀ ਗਈ ਹੈ, ਪ੍ਰਸ਼ਾਸਨ ਉੱਤੇ ਵੀ ਵੱਡੇ ਸਵਾਲ ਖੜੇ ਕੀਤੇ ਗਏ ਨੇ। ਫਿਲਹਾਲ ਇਸ ਘਟਨਾ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਦੁਕਾਨਦਾਰ, ਸੁਣਦੇ ਹਾਂ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ। ਆਪਣੀ ਦੁਕਾਨ ਹੈ ਚੰਡੋਕ ਆਰਟਸ ਦੇ ਨਾਮ ਤੇ ਅਨਾਜ ਮੰਡੀ
ਜੀ।
ਕੀ ਕੀ ਚੋਰੀ ਹੋਇਆ ਹੈ ਜੀ?
ਮੇਰੇ ਦੁਕਾਨ ਚੋਂ ਪਰਸ ਦੇ ਵਿੱਚ ਤਕਰੀਬਨ ਅੱਠ ਤੋਂ ਦਸ ਹਜ਼ਾਰ ਰੁਪਇਆ ਕੈਸ਼ ਸੀ, ਬਾਰਾਂ ਪੰਦਰਾਂ ਡਾਲਰ ਸੀ ਯੂ ਐਸ ਏ ਦੇ, ਉਹ ਸੀਗੇ ਬਾਰਾਂ ਪੰਦਰਾਂ ਨੋਟ ਸੀ ਯੂ ਐਸ ਏ ਡਾਲਰ ਦੇ, ਤੇ ਨਵੀਆਂ ਕਾਪੀਆਂ ਸੀ। ਅਸੀਂ ਹਾਰ ਬਣਾਉਂਦੇ ਆ, ਸੱਤ ਅੱਠ ਹਜ਼ਾਰ ਰੁਪਏ ਉਹ ਹੋਇਆ, ਪੰਜ ਸੱਤ ਹਜ਼ਾਰ ਰੁਪਏ ਦਾ ਸਮਾਨ, ਪਰਫਿਊਮ ਡੀਓ ਕਾਫੀ ਲੈ ਗਏ ਨੇ ਉਹਦੇ ਚੋਂ, ਇੱਥੋਂ ਟੋਇਜ਼ ਵਗੈਰਾ ਲੈ ਗਏ ਨੇ, ਈਵਨ ਕਿ ਡਾਈਪਰ ਤੱਕ ਵੀ ਲੈ ਗਏ ਨੇ।
ਦੁਕਾਨ ਦੇ ਵੀ ਸੀਸੀਟੀਵੀ ਕੈਮਰੇ ਲੱਗੇ, ਉਹਨਾਂ 'ਚ ਤਸਵੀਰਾਂ ਕੈਦ ਹੋਈਆਂ ਨੇ?
ਸੀਸੀਟੀਵੀ ਕੈਮਰੇ 'ਚ ਕੈਦ ਹੋਈਆਂ, ਇੱਕ ਕੈਮਰਾ ਹੀ ਤੋੜਤਾ ਉਹਨਾਂ ਨੇ, ਪਲੱਸ ਕੁਝ ਕੈਦ ਹੋਈਆਂ ਨੇ ਉਹਦੇ ਵਿੱਚ ਆ ਰਿਹਾ ਸਾਰਾ ਕੁਝ ਸਮਾਨ ਚੱਕਦਿਆਂ ਨੂੰ, ਕੁਝ ਉਸ ਤੋਂ ਇਲਾਵਾ ਅਜੇ ਨਹੀਂ ਵੀ ਸਮਝ ਆ ਰਹੀ, ਕਲੀਅਰ ਨਹੀਂ ਹੈ ਕਿਉਂਕਿ ਕੈਮਰਾ ਤੋੜਤਾ ਹੈ ਉਹਨਾਂ ਨੇ।
ਕਿੰਨੇ ਕੁ ਲੋਕ ਦੇਖੇ ਕੈਮਰੇ ਜਿਹੜੇ ਤੁਸੀਂ ਕਹਿ ਰਹੇ ਹੋ ਲੱਗਿਆ, ਕਿੰਨੇ ਕੁ ਲੋਕ ਦਿਖ ਰਹੇ ਆ?
ਤਿੰਨ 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 ਮੁੰਡੇ ਆ ਉਹਦੇ, ਤਿੰਨਾਂ ਦੇ ਮੂੰਹ ਬੰਨੇ ਹੋਏ ਨੇ,
ਹਿੰਦੂ ਜੈਂਟਲਮੈਨ ਹੈ ਤਿੰਨੋਂ?
ਤਿੰਨ ਤਿੰਨੋਂ ਹਿੰਦੂ ਜੈਂਟਲਮੈਨ ਨੇ, ਤਿੰਨਾਂ ਦੇ ਮੂੰਹ ਬੰਨੇ ਹੋਏ ਨੇ। ਤਕਰੀਬਨ ਦੋ ਵੱਜ ਕੇ ਅਠਾਰਾਂ ਮਿੰਟ ਤੇ ਦੁਕਾਨ ਚ ਐਂਟਰ ਕੀਤੇ ਨੇ, ਦੋ ਵੱਜ ਕੇ ਤੇਈ ਮਿੰਟ ਤੋਂ ਗਏ ਨੇ, ਪੰਜ ਮਿੰਟ।
ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਕਿ ਕਿੰਨੇ ਕਿਹਾ ਤੁਹਾਨੂੰ?
ਸਵੇਰੇ ਸਵਾ ਸੱਤ ਵਜੇ ਮੇਰੇ ਕਜ਼ਨ ਦਾ ਫੋਨ ਆਇਆ, ਉਹਨਾਂ ਦੀ ਦੁਕਾਨ ਦੇ ਵੀ ਤਾਲੇ ਟੁੱਟੇ ਸੀ ਕਿ ਆਪਣੇ ਰੋਡ ਤੇ ਤਿੰਨ ਚਾਰ ਦੁਕਾਨਾਂ ਦੇ ਟੁੱਟੇ ਨੇ ਤੇ ਤੁਹਾਡੇ ਬਾਹਰ ਵਾਲੇ ਕੈਮਰਿਆਂ ਦੇ ਮੂੰਹ ਮੁੜੇ ਹੋਏ ਨੇ, ਇੱਕ ਵਾਰੀ ਦੇਖ ਲਓ ਆ ਕੇ। ਜਦੋਂ ਮੈਂ ਆਇਆ, ਸ਼ਟਰ ਡਾਊਨ ਸੀ ਬਟ ਕੈਮ ਤਾਲਾ ਟੁੱਟਿਆ ਹੋਇਆ ਸੀਗਾ ਤੇ ਅੰਦਰ ਆਏ, ਸਾਰਾ ਸਮਾਨ ਇਹ ਖਿਲ ਰਿਹਾ ਸੀ, ਅਸੀਂ ਹੁਣ ਚੁੱਕਿਆ ਆ ਕੇ।
ਕਿਤਨੇ ਕੁ ਲਾਸ ਮੰਨਦੇ ਹੋ ਪੰਜ ਦੁਕਾਨਾਂ ਨੂੰ? ਇਹ ਇੱਕੋ ਰਾਤ ਵਿੱਚ ਹੋਇਆ?
ਹਾਂਜੀ, ਸੇਮ ਡੇ ਹੁਣੀ ਹੋਇਆ, ਸੇਮ ਹੋਈ।
ਕਿਤਨੀ ਕੁ ਲਾਸ ਹੋਇਆ? ਕਿਹੜੀਆਂ ਕਿਹੜੀਆਂ ਦੁਕਾਨਾਂ ਇਹ?
ਇਹ ਸਾਡੀ ਦੁਕਾਨ ਇੱਕ ਚੰਡੋਕ ਆਰਟਸ, ਮੇਰਾ ਲਾਸ ਹੋਏਗਾ ਤਕਰੀਬਨ ਪੱਚੀ ਤੀਹ ਪੈਂਤੀ ਹਜ਼ਾਰ ਦਾ, ਕੋਈ ਇੱਕ ਐਗਜ਼ੈਕਟ ਆਈਡੀਆ ਨਹੀਂ ਹੈ। ਨਾਲ ਇਹਨਾਂ ਤਾਇਆ ਜੀ ਦੀ ਦੁਕਾਨ ਹੈ, ਇਹਨਾਂ ਦਾ ਬਚਾਅ ਹੋ ਗਿਆ, ਕੁਛ ਨਹੀਂ ਗਿਆ। ਇੱਕ ਵਰਮਾ ਜਵੈਲਰਸ ਹੈ ਦੁਕਾਨ, ਇੱਕ ਆਪਣਾ ਮਿੱਤਲ ਮੈਡੀਕਲ ਹਾਲ ਹੈ, ਇੱਕ ਇੱਥੇ ਆਪਣੇ ਕੱਪੜੇ ਦੀ ਦੁਕਾਨ ਹੈ, ਉਹਨਾਂ ਦੇ ਹੋਇਆ।
ਯਾਨੀ ਪੰਜ ਪੰਜ ਕੁ ਦੁਕਾਨਾਂ ਤੇ ਹੋਇਆ।
ਪੰਜ ਪੰਜ ਦੁਕਾਨਾਂ ਦੇ ਹੋਇਆ ਜੀ।
ਹੁਣ ਪੁਲਿਸ ਆਈ ਸੀ ਮੌਕੇ ਤੇ ਹੁਣ ਇਤਲਾ?
ਪੁਲਿਸ ਸਵੇਰੇ ਹੋ ਗਈ ਜੀ, ਸਵੇਰੇ ਵੀਡੀਓ ਵਗੈਰਾ ਉਹ ਲੈ ਗਏ, ਜੋ ਉਹਨਾਂ ਨੂੰ
ਕਿੱਦਾਂ ਦਾ ਆਸ਼ਵਾਸਨ ਦੇ ਕੇ ਗਏ ਆ ਤੁਹਾਨੂੰ?
ਆਸ਼ਵਾਸਨ ਦੇ ਕੇ ਗਏ ਜੀ ਕਾਰਵਾਈ ਕਰਾਂਗੇ।
ਪੀਸੀਆਰ ਦੀ ਗੱਲ ਕਰੀਏ, ਮੇਨ ਅਨਾਜ ਮੰਡੀ ਹੈ ਤੇ ਪੀਸੀਆਰ ਰਾਤੀ ਆਉਂਦੀ ਹੀ ਨਹੀਂ ਹੈ।
ਨਹੀਂ, ਇੱਥੇ ਕੋਈ ਨਹੀਂ ਆਂਦਾ ਸੀ। ਮੰਡੀ ਆ, ਅਨਾਜ ਮੰਡੀ ਗੇਟ ਦੇ ਵਿੱਚ ਕੋਈ ਸਿਕਿਉਰਿਟੀ ਗਾਰਡ ਨਹੀਂ ਹੈ। ਇਸ ਤੋਂ ਪਹਿਲਾਂ ਪਿਛਲੇ ਮਹੀਨੇ ਉਰੋਂ ਟਰੱਕ ਬਾਹਰੋਂ ਚੋਰੀ ਹੋ ਗਿਆ ਇਸੀ ਰੋਡ ਤੋਂ, ਕੋਈ ਉਹਦੀ ਸੁਣਵਾਈ ਨਹੀਂ ਹੈ, ਕੋਈ ਕੈਮਰੇ 'ਚ ਦੇਖਦੇ ਨਹੀਂਗੇ।
ਕੀ ਨਾਮ ਹੈ ਬਾਬਾ ਜੀ?
ਸੁਰਿੰਦਰ ਸਿੰਘ।
ਕਿੱਥੇ ਰਹਿੰਦੇ ਹੋ?
ਇਹ ਤੋਂ ਪਿੱਛੇ ਹੀ ਰਹਿੰਦੇ ਹਾਂ।
ਕਿਹੜੀ ਜਗ੍ਹਾ ਹੈ?
ਇਹ ਨਿਊ ਜਾਨਵਰ ਕਲੋਨੀ ਅਨਾ।
ਕੀ ਗੱਲਬਾਤ ਹੋਈ ਹੈ ਰਾਤ ਨੂੰ?
ਮੈਂ ਸਵੇਰੇ ਜਾਂਦਾ ਆਇਆ ਸੀ ਤੇ ਸਾਢੇ ਸਾਢੇ ਕੁ ਛੇ ਸੱਤ ਵਜੇ ਦੁਕਾਨ ਤੇ ਆਇਆ ਸੀ ਤੇ ਸ਼ਟਰ ਨਾਲ ਅੱਧਾ ਖੁੱਲ੍ਹਿਆ ਹੋਇਆ ਸੀ।
ਤੁਹਾਡੇ ਵਾਲਾ?
ਹਾਂਜੀ, ਅੱਧਾ। ਮੈਂ ਲੁਧਿਆਣਾ ਕੱਲ੍ਹ ਹੀ ਅੰਬਾਲੇ ਤੋਂ ਮਾਲ ਲੈ ਕੇ ਆਇਆ, ਕੁੜੀ ਕੋਲ ਗਿਆ ਸੀ। ਉਹ ਲਿਫਾਫਾ ਸੀ ਤਕਰੀਬਨ ਅੱਠ ਨੌ ਹਜ਼ਾਰ ਦਾ ਜੀ। ਉਹ ਮੈਂ ਜਾ ਕੇ ਸ਼ਾਇਦ ਨਹੀਂ ਹੋਣਾ, ਜਦੋਂ ਮੈਂ ਚੱਕਿਆ ਤੇ ਲਿਫਾਫਾ ਆਇਆ ਸੀ।
ਚੋਰੀ ਹੋਇਆ ਹੈ? ਕੀ ਕੀ ਚੋਰੀ ਹੋਇਆ?
ਹਾਂਜੀ, ਚੋਰੀ।
ਸਿਰਫ ਕੱਪੜੇ ਕੀ ਔਰ ਵੀ ਕੁਝ?
ਅ- ਅ- ਨਹੀਂ ਨਹੀਂ, ਉਹ ਨਹੀਂ, ਰੈਡੀਮੇਡ ਹੀ ਮੇਰੇ।
ਪੈਸੇ ਪੂਸੇ ਕੁਝ ਰੱਖੇ ਸੀ?
ਨਹੀਂ। ਨਹੀਂ, ਕੁਛ ਨਹੀਂ।
ਰੈਡੀਮੇਡ ਕੱਪੜੇ।
ਰੈਡੀਮੇਡ ਕੱਪੜੇ ਸੀ।
ਹਾਂਜੀ, ਰੈਡੀਮੇਡ।
ਕਿਤਨੇ ਕੁ ਰੁਪਏ ਦਾ ਲਾਸ ਮੰਗਦੇ ਹੋ?
ਇਹ ਇਹ ਸਾਢੇ ਅੱਠ ਹਜ਼ਾਰ ਦਾ ਆਇਆ ਸੀ ਜੀ, ਅੰਬਾਲਿਓਂ ਲਿਆਇਆ ਸੀ ਮੈਂ।
ਕਿੰਨਾ ਕੁ ਹੋਇਆ ਨੁਕਸਾਨ ਹੋਇਆ? ਤੇ ਕੱਲ ਹੀ ਲਿਆਏ ਸੀ?
ਹਾਂ, ਪਰਸੋਂ ਲਿਆਇਆ ਸੀ ਜੀ। ਕੱਲ੍ਹ ਮੈਂ ਰੈਸਟ ਕੀਤੀ, ਮੈਂ ਅੰਬਾਲੇ ਪਾਉਂਟਾ ਸਾਹਿਬ ਚਲਾ ਗਿਆ ਸੀ ਤੇ ਫਿਰ ਮੈਂ ਰੈਸਟ ਕੀਤੀ ਕੁੜੀ ਨੂੰ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਜੀ ਦੁਕਾਨ ਦਾ ਸ਼ਟਰ ਖੁੱਲਿਆ? ਜਦ ਤੁਸੀਂ ਆਏ ਤੇ ਕਿਸੇ ਨੇ?
ਮੈਂ ਮੈਂ ਇੱਥੇ ਆਇਆ ਸੀ ਜੀ ਕਿ ਸੱਤ ਕੁ ਵਜੇ ਆ ਜਾਣਾ। ਸੱਤ ਵਜੇ ਆਇਆ ਸੀ ਤੇ ਸ਼ਟਰ ਖੁੱਲ੍ਹਾ ਪਿਆ ਸੀ। ਇਸੇ ਦੇ ਨਾਲ ਸੁਨਿਆਰੇ ਦੀ ਦੁਕਾਨ ਹੈ, ਡਾਕਟਰ ਦੀ ਦੁਕਾਨ ਹੈ, ਪਿੱਛੇ ਚ ਲੋਕਾਂ ਦੀ।
ਕਿੰਨੀਆਂ ਕੁ ਦੁਕਾਨਾਂ ਤੇ ਚੋਰੀ ਹੋਈ ਹੈ?
ਇਹ ਤਕਰੀਬਨ ਪੰਜ ਪੰਜ ਦੁਕਾਨਾਂ ਸੀ ਜੀ।
ਪੰਜ ਦੁਕਾਨਾਂ ਤੇ ਇੱਕ ਰਾਤ ਵਿੱਚ ਹੀ ਹੋਈ ਹੈ ਚੋਰੀਆਂ?
ਹਾਂ ਹਾਂਜੀ। ਹਾਂ, ਇੱਕੋ ਰਾਤ ਹੈ ਜੀ।
ਪੁਲਿਸ ਆਈ ਸੀ ਹੁਣ?
ਆਏ ਸੀ ਸਵੇਰੇ, ਇਨਕੁਆਇਰੀ ਕਰਕੇ ਚਲੇ ਗਏ ਬਸ।
ਕੁਝ ਉਹਨਾਂ ਨੇ ਕੈਮਰੇ ਕੁਮਰੇ ਤੇ ਦਿਖ ਰਿਹਾ ਬੰਦੇ?
ਨ- ਨਹੀਂ, ਕੁਛ ਵੀ ਨਹੀਂ ਜੀ।
ਤੁਹਾਨੂੰ ਕੈਮਰੇ ਨਹੀਂ ਲਾਏ ਤੁਸੀਂ?
ਨਹੀਂ, ਕੈਮਰਾ।
ਹਾਂਜੀ ਸਰ, ਕੀ ਨਾਮ ਹੈ ਜੀ?
ਵਿਕਾਸ ਮਿੱਤਲ ਜੀ।
ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ ਜੀ?
ਚੋਰੀ ਸਰ ਸਾਨੂੰ ਅ, ਸਵੇਰੇ ਸੱਤ ਵਜੇ ਕਾਲ ਆਈ ਹੈ ਗੁਆਂਢੀਆਂ ਦੀ ਵੀ ਤੁਹਾਡੇ ਦੁਕਾਨ ਦੇ ਉੱਪਰ ਨਾ ਤਾਲੇ ਤੋੜੇ ਗਏ ਹੈ ਤੇ ਤੁਸੀਂ ਆ ਕੇ ਚੈੱਕ ਕਰੋ। ਤੇ ਆ ਕੇ ਦੇਖਿਆ ਗਿਆ ਤੇ ਸ਼ਟਰ ਚੱਕਿਆ ਜਦੋਂ, ਉਸ ਤੋਂ ਬਾਅਦ ਗੱਲੇ ਵਗੈਰਾ ਦੇ ਲੋਕ ਟੁੱਟੇ ਹੋਏ ਸੀਗੇ ਤੇ ਆਪਣੇ ਗੱਲੇ ਦੇ ਵਿੱਚ ਸੱਤ ਅੱਠ ਹਜ਼ਾਰ ਰੁਪਇਆ ਹੈਗਾ ਸੀਗਾ ਕੈਸ਼, ਉਹ ਉਹ ਲੈ ਗਏ ਹੈ ਤੇ ਇੱਕ ਸਾਈਡ 'ਤੇ ਕੈਮਰਾ ਲੱਗਿਆ ਹੋਇਆ ਸੀ, ਉਹ ਤੋੜ ਗਏ ਹੈ। ਤੇ ਬਾਕੀ ਤਾਂ ਹੁਣ ਹੌਲੀ ਹੌਲੀ ਪਤਾ ਲੱਗੂਗਾ ਦੇਖ ਕੇ ਵੀ ਕਿੰਨਾ ਕੁ ਨੁਕਸਾਨ ਹੋਇਆ, ਕੀ ਹੋਇਆ।
ਸੀਸੀਟੀਵੀ ਕੈਮਰੇ 'ਚ ਨਜ਼ਰ ਆ ਰਿਹਾ ਵੀ ਕੁਛ ਕਿ ਟੁੱਟ ਗਏ?
ਸੀਸੀਟੀਵੀ ਕੈਮਰੇ ਦੇ ਵਿੱਚ ਐਕਚੁਅਲੀ ਹੁਣ ਮੇਰਾ ਬੰਦ ਪਿਆ, ਮੈਂ ਉਹਨੂੰ ਚਲਵਾ ਕੇ ਦੇਖੂੰਗਾ, ਰਿਕਾਰਡਿੰਗ ਤਾਂ ਹੈਗੀ ਹੈ। ਵੈਸੇ ਅਗਲੀ ਦੁਕਾਨ 'ਤੇ ਦੇਖੇ ਆ ਤਾਂ ਤਿੰਨ ਬੰਦੇ ਦਿਖਾਈ ਦੇ ਰਹੇ ਹੈ।
ਕਿਤਨੇ ਕੁ ਦੁਕਾਨਾਂ ਨੂੰ ਰਾਤੀ ਡਾ- ਚੋਰੀ ਹੋਈ ਹੈ?
ਪੰਜ ਦੁਕਾਨਾਂ 'ਤੇ ਹੋਈ ਹੈ ਜੀ ਟੋਟਲ।
ਇੱਕੋ ਹੀ ਏਰੀਆ ਏਰੀਆ 'ਚ?
ਹਾਂਜੀ ਹਾਂਜੀ, ਲਾਈਨ ਵਾਈਜ਼।
ਕਿਹੜਾ ਏਰੀਆ ਏਰੀਆ ਕਿਹੜਾ ਹੈ?
ਇਹ ਨਿਊ ਯਾਦਵਿੰਦਰਾ ਕਲੋਨੀ ਹੈ ਜੀ, new new grand market, Sirhind road, Patiala.
ਕੀ ਪੀਸੀਆਰ ਆਂਦੀ ਹੈ ਰਾਤ ਨੂੰ?
ਪੀਸੀਆਰ ਦਾ ਤਾਂ ਘੱਟ ਹੀ ਹੈ ਜੀ ਇੱਥੇ ਗੇੜਾ ਹੋਣਾ।
ਕਦੀ ਪੁਲਿਸ ਨੂੰ ਇਤਲਾ ਦਿੱਤੀ ਹੈ ਕਿ ਇਤਨੀਆਂ ਦੁਕਾਨਾਂ ਹੈਗੀਆਂ, ਮਾਰਕੀਟ ਹੈਗੀ?
ਆਏ ਸੀਗੇ, ਏਐਸਆਈ ਸਾਹਿਬ ਆਏ ਸੀਗੇ, ਉਹ ਦੇਖ ਕੇ ਚਲੇ ਗਏ ਆ। ਉਹ ਕਹਿੰਦੇ ਵੀ ਜਿਵੇਂ ਕੁਝ ਪਤਾ ਲੱਗਦਾ ਤੁਹਾਨੂੰ ਫਿਰ ਇਤਲਾਹ ਕੀਤੀ ਜਾਏਗੀ, ਦੱਸਿਆ ਜਾਏਗਾ।
ਕਿੰਨਾ ਕੁ ਲਾਸ ਮੰਗਦੇ ਹੋ ਸਾਰੀਆਂ ਟੋਟਲ ਦੁਕਾਨਾਂ ਨੂੰ ਲਾ ਕੇ ਕਰੀਏ ਤਾਂ? ਕਿਉਂਕਿ ਜੁਐਲਰ ਵੀ ਆ ਗਈ ਹੈ।
ਟੋਟਲ ਦੁਕਾਨਾਂ ਦੇ ਜੁਐਲਰ ਦੇ ਤਾਂ ਕਾਫੀ ਨੁਕਸਾਨ ਹੋਇਆ ਜੀ, ਉਹਨਾਂ ਦੇ ਕਾਫੀ ਦੋ ਤਿੰਨ ਕਿਲੋ ਚਾਂਦੀ ਚੱਕੀ ਗਈ ਹੈ, ਬਾਕੀ ਹੋਰ ਸਮਾਨ ਉਹਨਾਂ ਦਾ ਪਿਆ ਸੀ ਉਹ ਚੱਕਿਆ ਗਿਆ। ਤੇ ਜਿਹੜਾ ਅੱਗੇ ਇੱਕ ਉਹਦੀ ਸਟੇਸ਼ਨਰੀ ਸ਼ਾਪ ਸੀਗੀ, ਉੱਥੋਂ ਵੀ ਕਾਫੀ ਉਹਨਾਂ ਦਾ ਕੈਸ਼ ਕੁਸ਼ ਲੈ ਗਏ ਆ ਉਹ।
ਯਾਨੀ ਇੱਕੋ ਰਾਤ ਨੂੰ ਹੀ ਹੱਥ ਮਾਰ ਕੇ ਗਏ ਆ।
ਪ- ਇੱਕੋ ਹੀ ਰਾਤ ਦੇ ਹੋਇਆ ਸਾਰਾ ਕੇਸ ਜੀ ਇਹ।
ਉਹ ਟਾਈਮ ਪਤਾ ਲੱਗਿਆ ਕਿੰਨੇ ਵਜੇ ਦੇ ਦਰਮਿਆਨ ਹੋਇਆ ਜਾਂ ਕਿੰਨੇ?
ਟਾਈਮ ਐਕਚੁਅਲੀ ਹਜੇ ਚੈੱਕ ਨਹੀਂ ਕੀਤਾ ਕਿਉਂਕਿ ਕੈਮਰੇ 'ਚ ਦੇਖ ਰਹੇ ਆ, ਉਹ ਪਤਾ ਲੱਗ ਗਿਆ, ਰਿਕਾਰਡਿੰਗ ਤਾਂ ਹੈਗੀ ਹੈ, ਉਹ ਪਤਾ ਲੱਗ ਜਾਊਗਾ ਵੀ ਕਿੰਨੇ ਕੁ ਵਜੇ ਦਾ ਹੋਇਆ ਸਿਸਟਮ।
ਹਾਂਜੀ ਸਰ, ਕੀ ਨਾਮ ਹੈ?
ਨੀਲ ਕਮਲ ਜੀ।
ਕਿਹੜੀ ਜਗ੍ਹਾ ਦੁਕਾਨ ਹੈ ਸਰ?
ਅਨਾਜ ਮੰਡੀ ਹੈ ਸਰਾ।
ਕੀ ਗੱਲ ਹੋਈ ਹੈ ਇੱਥੇ ਦੁਕਾਨ ਤੇ?
ਇੱਥੇ ਰਾਤ ਚੋਰੀ ਹੋ ਗਈ ਜੀ, ਸਮਾਨ ਚੱਕਿਆ ਗਿਆ, ਲੋਕ ਲੋਕ ਸਭ ਟੁੱਟ ਗਏ ਜੀ।
ਕਿੰਨੇ ਵਜੇ ਦੁਕਾਨ ਬੰਦ ਕੀਤੀ ਸੀ ਤੇ ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸੀ?
ਅਸੀਂ ਦੁਕਾਨ ਤਾਂ ਅੱਠ ਵਜੇ ਬੰਦ ਕੀਤੀ ਜੀ ਰਾਤ। ਇਹ ਤਾਂ ਸਵੇਰੇ ਫੋਨ ਆਇਆ ਸੀ ਸਵੇਰੇ ਸਾਜਰੇ ਗੁਆਂਢੀਆਂ ਸਾਡੇ ਦਾ ਜੀ, ਪੌਣੇ ਕੁ ਛੇ ਵਜੇ ਜੀ। ਉਹਨਾਂ ਨੇ ਦੱਸਿਆ ਵੀ ਤੁਹਾਡੇ ਲੋਕ ਲੋਕ ਖੁੱਲ੍ਹੇ ਪਏ ਆ, ਕੇ ਦੇਖੋ।
ਸੀਸੀਟੀਵੀ ਵਗੈਰਾ ਲੱਗੇ ਹੋਏ ਨੇ?
ਲੱਗੇ ਸੀ ਹਾਂਜੀ, ਪਰ ਉਹ ਤਾਂ ਘੁਮਾਤੇ ਸਾਰੇ ਉਹਨਾਂ ਨੇ ਜੀ। ਉਹ ਤਾਂ ਪਹਿਲੇ ਹੀ ਕੱਪੜਾ ਬੰਨਿਆ ਸੀ ਉਹਨਾਂ ਨੇ, ਤਿੰਨ ਬੰਦੇ ਸੀ ਜੀ ਉਹ। ਪਹਿਲਾਂ ਬਾਹਰਲੇ ਲੋਕ ਤੋੜੇ ਜੀ, ਫਿਰ ਆਹ ਸਾਰਾ ਸਮਾਨ ਇਕੱਠਾ ਕਰ ਲਿਆ ਜੀ ਉਹਨਾਂ, ਚਾਂਦੀ ਦਾ ਸਮਾਨ ਪਿਆ ਸੀ।
ਕਿਤਨਾ ਕੁ ਲਾਸ ਬੋਲਦੇ ਹੋ? ਕੀ ਕੀ ਚੋਰੀ ਹੋਇਆ, ਕੀ ਕੀ ਲੈ ਗਏ ਹੋ?
ਚਾਂਦੀ ਸੀ ਜੀ, ਸਾ ਚਾਂਦੀ ਦਾ ਸਾਰੀ ਸਾਡੀ ਵਾਲੀ ਪਈ ਰਹਿੰਦੀ ਸੀ ਸਮਾਨ ਚਾਂਦੀ ਦਾ।
ਕਿਤਨਾ ਕਿਤਨੀ ਕੁ ਚਾਂਦੀ ਹੋਗੀ?
ਮੰਨ ਲਈ ਹੁਣੇ ਤਿੰਨ ਚਾਰ ਕਿਲੋ ਚਾਂਦੀ ਹੈਗੀ ਹੈ ਜੀ। ਫਿਰ ਲੋਕ ਗੱਲੇ 'ਚ ਪੈਸੇ ਪਏ ਸੀ ਪੱਚੀ ਤੀਹ ਹਜ਼ਾਰ ਰੁਪਇਆ, ਫਿਰ ਸੋਨੇ ਦਾ ਸਮਾਨ ਵੀ ਪਿਆ ਸੀ ਥੋੜ੍ਹਾ ਜਿਹਾ।
ਸੋਨਾ ਕਿਤਨਾ ਦੀ ਕਹਿ ਰਹੇ ਹੋ? ਸੋਨੇ ਦੀ
ਸੋਨਾ ਮਤਲਬ ਦੋ ਢਾਈ ਤੋਲੇ ਸੀਗਾ ਜੀ, ਇੰਨਾ ਕੁ ਸੀ ਸੋਨਾ ਤਾਂ ਜੀ।
ਪੁਲਿਸ ਮੁਲਾਜ਼ਮ ਪਹੁੰਚੇ ਤੁਹਾਡੇ?
ਹਾਂ, ਆ ਕੇ ਗਏ ਨੇ ਜੀ ਉਹ। ਹਾਂ ਹਾਂ, ਕੰਪਲੀਟ ਕਰਤੀ ਜੀ, ਔਨਲਾਈਨ ਵੀ ਕੀਤੀ ਹੈ ਅਤੇ ਉਹ ਆ ਕੇ ਵੀ ਗਏ ਨੇ ਜੀ।
ਕੰਪਲੇਂਟ ਕੀਤੀ ਤੁਹਾਡੇ ਵੱਲੋਂ?
ਕੁਝ ਜਿੱਦਾਂ ਤੁਸੀਂ ਕਹਿ ਰਹੇ ਹੋ ਤਿੰਨ ਲੋਕ ਆਏ ਸੀ, ਕਿੰਨੇ ਵਜੇ ਰਾਤ ਦਾ ਕੋਈ ਟਾਈਮ ਦੱਸ ਕੇ?
ਮਤਲਬ ਜੀ ਦੋ ਸਵਾ ਦੋ ਵਜੇ ਦੀ ਗੱਲ ਹੋਣੀ ਜੀ ਰਾਤ। ਤਿੰਨ ਸਾਨੂੰ ਸਵੇਰੇ ਪਤਾ ਲੱਗਿਆ।
ਤੁਹਾਨੂੰ ਸਵੇਰੇ ਪਤਾ ਲੱਗਿਆ? ਕਿੰਨੀਆਂ ਕੁ ਦੁਕਾਨਾਂ ਤੋਂ ਹੱਥ ਮਾਰ ਗਏ?
ਮੰਨ ਲਈ ਚਾਰ ਪੰਜ ਦੁਕਾਨਾਂ 'ਤੇ ਹੱਥ ਮਾਰ ਗਏ ਰਾਤ ਜੀ ਇਹ।
ਕਿਹੜੀਆਂ ਕਿਹੜੀਆਂ ਦੁਕਾਨਾਂ?
ਇੱਕ ਤਾਂ ਸਾਡੀ ਹੋ ਗਈ, ਇੱਕ ਪਿੱਛੇ ਡਾਕਟਰ ਸਾਹਿਬ ਨੇ ਕੈਮਿਸਟ, ਇੱਕ ਇੱਧਰ ਬਾਬਾ ਜੀ ਨੇ ਕਰ ਆਹ ਕੱਪੜਿਆਂ ਦਾ ਕੰਮ ਉਹਨਾਂ ਦਾ। ਅੱਗੇ ਫਿਰ ਝੰਡੋਕਾਂ ਦੇ ਆ ਜੀ ਦੋ ਦੁਕਾਨਾਂ ਕਾਸਮੈਟਿਕ ਤੇ ਇੱਕ ਕਰਿਆਨੇ ਦੀ।
ਯਾਨੀ ਨਾਲ ਲੱਗਦੀਆਂ ਇਹ ਦੁਕਾਨਾਂ ਨੂੰ ਕਿ ਕਿੰਨੀਆਂ ਕੁ ਦੁਕਾਨਾਂ ਟੋਟਲ ਹੋਣਗੀਆਂ?
ਹਾਂ, ਨੇੜੇ ਟੋਟਲ ਪੰਜ ਚਾਰ ਪੰਜ ਦੁਕਾਨਾਂ ਤੋਂ ਹੋ ਗਿਆ ਕੰਮ ਜੀ।
ਨਾਲ ਹੀ ਲੱਗਦੀਆਂ ਦੁਕਾਨਾਂ 'ਚ ਕਰ।
ਹਾਂ, ਨੇੜੇ ਨੇੜੇ ਲੱਗ ਲੱਗਦੇ ਸੀ ਵੈਸੇ।
ਕੀ ਲੱਗਦਾ ਇੱਥੇ ਰਾਤੀ ਪੀਸੀਆਰ ਨਹੀਂ ਆਉਂਦੀ?
ਨਾ, ਪੀਸੀਆਰ ਮੈਨੂੰ ਨਹੀਂ ਲੱਗਦਾ ਹੀ ਆਉਂਦੀ ਨਹੀਂ।
ਜਿੱਦਾਂ ਮੰਡੀ ਹੈਗੀ ਆ, ਪਹਿਲਾਂ ਵੀ ਇਹਨਾਂ ਨੇ ਸ਼ਿਕਾਇਤ ਦਿੱਤੀ ਸੀ ਪੀਸੀਆਰ ਵਾਸਤੇ, ਤੇ ਹੁਣ ਆਉਂਦੀ ਨਹੀਂ ਰਾਤੀ ਤੇ ਰੂਟ ਰੂਟ ਤੇ ਪੀਸੀਆਰ ਨਹੀਂ ਆਉਂਦੀ?
ਨਹੀਂ ਸ਼ਾਇਦ, ਨਹੀਂ ਸ਼ਾਇਦ ਪੀਸੀਆਰ ਬਾਰੇ ਪਤਾ ਨਹੀਂ, ਪੀਸੀਆਰ ਬਾਰੇ ਪਤਾ ਨਹੀਂ, ਸ਼ਾਇਦ ਆਉਂਦੀ ਨਹੀਂ।
ਬਿਲਕੁਲ ਨਹੀਂ ਆਉਂਦੀ ਜੀ, ਅਸੀਂ ਤੇ ਕਦੇ ਸੁਣਿਆ ਨਹੀਂ। ਆਉਂਦੀ ਨਹੀਂ ਹੈ।
ਨਾ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.